ਖਿੰਡੇ ਹੋਏ ਰੋੜੇ ਤੇ ਇੱਟਾਂ ਦੇਖ ਕੇ ਢੱਠੀ ਹੋਈ ਕੰਧ ਨਾਲ ਕਵੀ ਗੱਲਾਂ ਇਉਂ ਕਰ ਰਿਹਾ ਹੈ ਅਤੇ ਅੱਗੋਂ ਕੰਧ ਵੀ ਉੱਤਰ ਇਉਂ ਦੇ ਰਹੀ ਹੈ। ਉਹ ਢੱਠੀ ਕੰਧ ਕੋਲੋਂ ਪੁੱਛਿਆ ਸੀ ਜ਼ਹਿਰ ਨੇ, ਕਿਵੇਂ ਕਹਿਰ ਨੀ ਕਮਾਇਆ ਸੂਬੇ ਗੈਰ ਨੇ। ਮੈਨੂੰ ਸੱਚੋ ਸੱਚ ਦੱਸ ਖਾਂ ਨੀ ਵੈਰ ਨੇ, ਮੈਨੂੰ ਸੱਚੋ ਸੱਚ ਦੱਸ ਖਾਂ ਨੀ ਵੈਰ ਨੇ। ਕਿਵੇਂ ਖੱਟਾ ਕੀਤਾ ਉਹਨਾਂ ਕਾਜ਼ੀਆਂ ਦੇ ਦੰਦਾਂ ਨੂੰ, ਕੰਧੇ ਦੱਸ ਨੀ ਛਿਪਾਇਆ ਕਿੱਥੇ ਸੋਹਣੇ ਚੰਦਾਂ ਨੂੰ। ਉਹ ਬੇੜਾ ਗੰਗਾ ਵਿੱਚ ਡੁੱਬਾ ਗੰਗੂ ਠੱਗ ਦਾ, ਜਿਹਨੇ ਖੱਟਿਆ ਉਲਾਂਭਾ ਸਾਰੇ ਜੱਗ ਦਾ। ਸੀਨਾ ਪਾਟਿਆ ਸੀ ਧਰਤੀ ਦੇ ਤੇਗ ਦਾ, ਸੀਨਾ ਪਾਟਿਆ ਸੀ ਧਰਤੀ ਦੇ ਤੇਗ ਦਾ। ਜਦੋਂ ਪਾਪੀ ਨੇ ਫੜਾਏ ਗੁਰੂ ਜੀ ਦੇ ਕਾਕੇ ਵੇ, ਜਿੰਦਾ ਨਿੱਕੀਆਂ ਨੇ ਕੀਤੇ ਸਹਿਰਾ ਵੱਡੇ ਸਾਕੇ ਵੇ, ਜਿੰਦਾ ਨਿੱਕੀਆਂ ਨੇ ਕੀਤੇ ਸਹਿਰਾ ਵੱਡੇ ਸਾਕੇ ਵੇ। ਮੇਰੇ ਗੁਰੂ ਦਸਮੇਸ਼ ਜੀ ਦੇ ਟੀਕੇ ਨੀ, ਹੀਰੇ ਲਾਲ ਮੋਤੀ ਹੰਸਾਂ ਤੋਂ ਵੀ ਨਿੱਕੇ ਨੀ। ਕਿਸੇ ਕਿਵੇਂ ਉਸ ਵੀ ਬਾਜ਼ਾਰਾਂ ਵਿੱਚ ਵਿਕੇ ਨੀ, ਕਿਵੇਂ ਉਸ ਬਾਜ਼ਾਰਾਂ ਵਿੱਚ ਵਿਕੇ ਨੀ। ਕਿਵੇਂ ਝੂਠਾ ਕੀਤਾ ਉਹਨਾਂ ਨੇ ਸੀ ਸੁੱਚੇ ਨੰਦਾਂ ਨੂੰ, ਕੰਧੇ ਦੱਸ ਨੀ ਛਿਪਾਇਆ ਕਿੱਥੇ ਸੋਹਣੇ ਚੰਦਾਂ ਨੂੰ, ਕੰਧੇ ਦੱਸ ਨੀ ਛਿਪਾਇਆ ਕਿੱਥੇ ਸੋਹਣੇ ਚੰਦਾਂ ਨੂੰ। ਉਹ ਪਿੱਟ ਉੱਠਿਆ ਸਲਾਰਦੀਨ ਕਾਜੀ ਵੇ, ਸੂਬਾ ਮਾਰਨ ਦੇ ਲਈ ਹੋਇਆ ਰਾਜੀ ਵੇ। ਕਿਹਾ ਬੇਗਮਾਂ ਨੇ ਬਣੀ ਨਾ ਤੂੰ ਬਾਜੀ ਵੇ, ਕਿਹਾ ਬੇਗਮੇ ਨਾ ਬਣੀ ਨਾ ਤੂੰ ਬਾਜੀ ਵੇ। ਠਿਆਉਣਾ ਕੁਝ ਨੀ ਬਨੇਰੇ ਯਾਰ ਸਾਰੇ ਢਾਹ ਕੇ ਵੇ, ਜਿੰਦਾ ਨਿੱਕੀਆਂ ਨੇ ਕੀਤੇ ਸਹਿਰਾ ਵੱਡੇ ਸਾਕੇ ਵੇ, ਜਿੰਦਾ ਨਿੱਕੀਆਂ ਨੇ ਕੀਤੇ ਸਹਿਰਾ ਵੱਡੇ ਕਾ ਸਾਕੇ ਵੇ। ਸਮਾਂ ਦੇਖ ਕੇ ਤੇ ਮੂਹਰੇ ਬਰਬਾਦੀ ਦਾ, ਕਿਵੇਂ ਕਿ ਰਿਹਾ ਦਿਲ ਦੱਸ ਦਾਦੀ ਦਾ। ਠੰਡੇ ਬੁਰਜਾਂ ਚ ਫਿਕਰਾਂ ਨੂੰ ਖਾਂਦੀ ਦਾ, ਠੰਡੇ ਬੁਰਜ ਚ ਫਿਕਰਾਂ ਨੂੰ ਖਾਂਦੀ ਦਾ। ਕਿਵੇਂ ਤੋੜਦੀ ਰਹੀ ਸੀ ਬੰਦੀ ਖਾਨੇ ਫੰਦਾਂ ਨੂੰ, ਕੰਧੇ ਦੱਸ ਨੀ ਛਿਪਾਇਆ ਕਿਤੇ ਸੋਹਣੇ ਚੰਦਾਂ ਨੂੰ, ਕੰਧੇ ਦੱਸ ਨੀ ਛਿਪਾਇਆ ਕਿਤੇ ਸੋਹਣੇ ਚੰਦਾਂ ਨੂੰ। ਗੱਲ ਸੱਚੀ ਕਹੀ ਉੱਠ ਕੇ ਤੇ ਸ਼ੇਰ ਨੇ, ਮਾਰੀ ਮੂੰਹ ਤੇ ਮੁੱਲਾਂ ਦੇ ਮਲੇਰ ਨੇ। ਰਹਿਮ ਕੀਤਾ ਸੀ ਮਾਸੂਮਾਂ ਤੇ ਦਲੇਰ ਨੇ, ਮੈਂ ਰਹਿਮ ਕੀਤਾ ਸੀ ਮਾਸੂਮਾਂ ਤੇ ਦਲੇਰ ਨੇ। ਕਹਿੰਦਾ ਲੋੜ ਦਸ, ਕਹਿੰਦਾ ਲੜੋ ਦਸਵੇਂ ਸਦੀ ਦੇ ਨਾਲ ਛਾਤੀ ਡਾਹ ਕੇ ਵੇ, ਜਿੰਦਾ ਨਿੱਕੀਆਂ ਨੇ ਕੀਤੇ ਸਹਿਰਾ ਵੱਡੇ ਸਾਕੇ ਵੇ।
ਹੋਇਆ ਕਿਵੇਂ ਸੀ ਮਾਸੂਮਾਂ ਉੱਤੇ ਵਾਰ ਨੀ, ਕਿਵੇਂ ਚੱਲ ਗਈ ਉਹ ਖੂਨੀ ਤਲਵਾਰ ਨੀ। ਸੋਹਣੇ ਅੱਧ ਖਿੜੇ ਦਾਰੀ ਬਹਾਰ ਨੀ, ਸੋਹਣੇ ਅੱਧ ਖਿੜੇ ਫੁੱਲਾਂ ਦੀ ਬਹਾਰ ਨੀ। ਝਾੜ ਪੱਠੀ ਉੱਤੇ ਕੱਢਿਆ ਸੀ ਘੂਰ ਕੰਧਾਂ ਨੂੰ, ਕੰਧੇ ਦੱਸ ਨੀ ਛਿਪਾਇਆ ਕਿੱਥੇ ਸੋਹਣੇ ਚੰਦਾਂ ਨੂੰ। ਆਈ ਕਹਿਰ ਬਣ ਜ਼ਾਲਮਾਂ ਦੀ ਤੇਗ ਵੇ, ਝਾੜੀ ਸਾਣੀ ਉੱਤੇ ਸਾਹ ਸ਼ਰ ਬੇਗ ਵੇ। ਫੁੱਲ ਟਾਹਣੀ ਨਾਲੋਂ ਦਿੱਤੇ ਥੱਲੇ ਡੇਗ ਵੇ, ਫੁੱਲ ਟਾਹਣੀ ਨਾਲੋਂ ਦਿੱਤੇ ਥੱਲੇ ਡੇਗ ਵੇ। ਆਈ ਆਂਦੀ ਬੰਦ ਹੋ ਗਏ ਸਾਗਰਾਂ ਦੇ ਨਾਕੇ ਵੇ, ਜਿੰਦਾਂ ਨਿੱਕੀਆਂ ਨੇ ਕੀਤੇ ਸਹਿਰਾਂ ਵੱਡੇ ਸਾਕੇ ਵੇ। ਦਾਦੀ ਸੇਠ ਇੱਕ ਟੋਡਰ ਮੱਲ ਨੀ, ਉਹਨੇ ਖੱਟ ਲਈ ਹੈ ਦੁਨੀਆ ਚੋਂ ਪੱਲ ਨੀ। ਕੀਤੀ ਮੋਰਾਂ ਦੀ ਵਿਛਾਈ ਔਖੀ ਗੱਲ ਨੀ, ਕੀਤੀ ਮੋਰਾਂ ਦੀ ਵਿਛਾਈ ਔਖੀ ਗੱਲ ਨੀ। ਵਾਹ ਵਾਹ ਸ਼ਾਬਾਸ਼ ਐਸੇ ਲੱਖਾਂ ਭਾਈ ਬੰਦਾਂ ਨੂੰ, ਕੰਧੇ ਦੇ ਦੱਸ ਨੀ ਛਿਪਾਇਆ ਕਿੱਥੇ ਸੋਹਣੇ ਚੰਦਾਂ ਨੂੰ। ਉਹ ਇੱਟਾਂ ਪਿੱਟੀਆਂ ਤੇ ਰੋਏ ਉਦੋਂ ਰੋੜੇ ਵੇ, ਦਾਦੀ ਪੋਤਿਆਂ ਦੇ ਪਏ ਜਾਂ ਵਿਛੋੜੇ ਵੇ। ਸੌਂ ਗਏ ਸਿਰ ਕੀ ਮਾਸੂਮ ਉਹ ਕਰੋੜੇ ਵੇ, ਸੌਂ ਗਏ ਸਿਰ ਕੀ ਮਾਸੂਮ ਉਹ ਕਰੋੜੇ ਵੇ। ਰੋਏ ਪੰਛੀ ਵੀ ਸਫ ਮਾਤਮੀ ਵਿਛਾ ਕੇ ਤੇ, ਜਿੰਦਾਂ ਨਿੱਕੀਆਂ ਨੇ ਕੀਤੇ ਸਹਿਰਾਂ ਵੱਡੇ ਸਾਕੇ ਵੇ, ਜਿੰਦਾਂ ਨਿੱਕੀਆਂ ਨੇ ਕੀਤੇ ਸਹਿਰਾਂ ਵੱਡੇ ਸਾਕੇ ਵੇ।